ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਲੋਕੀ ਬੜੀਆਂ ਭਾਨੀਆਂ ਮਾਰਦੇ ਹੁੰਦੇ ਬਾਈ ਜੀ, ਜਦੋਂ ਕਿਸੇ ਵੀਰ ਦੇ ਕਬੂਤਰ ਰੱਖੇ ਹੋਣ ਤੇ ਉਹਨੂੰ ਕੋਈ ਰਿਸ਼ਤਾ ਆਵੇ, ਲੋਕ ਭਾਨੀਆਂ ਮਾਰਦੇ ਬਾਈ ਜੀ, ਇਹ ਮੁੰਡੇ ਦੇ ਜੀ ਕਬੂਤਰ ਰੱਖੇ ਆ, ਮੁੰਡਾ ਤਾਂ ਜੀ ਕਬੂਤਰਬਾਜ਼ ਆ, ਮੁੰਡਾ ਕਬੂਤਰ ਉਡਾਉਂਦਾ ਜੀ, ਕਬੂਤਰ ਸਾਰੀ ਦਿਹਾੜੀ ਬਾਜ਼ੀਆਂ 'ਤੇ ਤੁਰਿਆ ਫਿਰਦਾ ਰਹਿੰਦਾ, ਘਰੇ ਨਹੀਂ ਵੜਦਾ ਜੀ, ਕਬੂਤਰ ਇੱਧਰ ਨੂੰ ਲੈ ਗਿਆ, ਕਬੂਤਰ ਛੱਡ ਲਏ, ਤਾੜ ਲਏ ਛਤਰੀਆਂ, ਜਾ ਕੇ ਪਿੰਡਾਂ ਦੇ ਵਿੱਚ ਤੁਰਿਆ ਫਿਰਦਾ ਰਹਿੰਦਾ ਜੀ। ਕਿਸੇ ਦੇ ਕਿਸੇ ਦੇ ਘਰੇ ਜਾ ਵੜਿਆ ਛਤਰੀਆਂ ਲੈ ਕੇ, ਕਦੇ ਕਿਸੇ ਦੇ ਘਰੇ ਜਾ ਵੜਿਆ ਛਤਰੀਆਂ ਲੈ ਕੇ, ਰਿਸ਼ਤਾ ਨਹੀਂ ਹੋਣ ਦਿੰਦੇ ਹੁੰਦੇ ਨਾ ਬਈ। ਤੇ ਭਲਾ ਪੁੱਛਣ ਵਾਲਾ ਹੋਵੇ ਵੀ ਬਈ ਕਬੂਤਰ ਹੀ ਰੱਖੇ ਆ, ਕੋਈ ਨਸ਼ਾ ਤਾਂ ਨਹੀਂ ਕਰਦਾ? ਵੀ ਸਾਰੇ ਨਸ਼ਿਆਂ ਵਾਲਿਆਂ ਦੇ ਤੁਸੀਂ ਭਾਨੀਆਂ ਮਾਰੋ ਹੈ ਨਾ, ਕਬੂਤਰਬਾਜ਼ਾਂ ਦੇ ਕਾਹਨੂੰ ਭਾਨੀਆਂ ਮਾਰਦੇ ਯਾਰ? ਜਿਹੜੇ ਵੀ ਬੰਦੇ ਨੇ ਕਬੂਤਰ ਰੱਖੇ, ਉਹਨੇ ਕੋਈ ਸ਼ੌਂਕ ਹੀ ਪਾਲਿਆ, ਉਹਨੇ ਕੋਈ ਮਾੜਾ ਕੰਮ ਕੀਤਾ ਯਾਰ, ਜਾਂ ਉਹਨੇ ਕੋਈ ਪਾਪ ਕਰ ਲਿਆ? ਉਹਨੇ ਆਪਦਾ ਸ਼ੌਂਕ ਹੀ ਪਾਲਿਆ ਨਾ। ਇਸੇ ਕਰਕੇ ਬਈ ਕਬੂਤਰਬਾਜ਼ ਵੀਰ ਕਦੇ ਵੀ ਅਵਾਰਾਗਰਦੀ ਨਹੀਂ ਕਰੂਗਾ ਜਿਹਦੇ ਕਬੂਤਰ ਰੱਖੇ ਹੋਣਗੇ। ਜੋ ਕਿਤੇ ਰਿਸ਼ਤੇਦਾਰੀ 'ਚ ਵੀ ਜਾ ਵੜੂਗਾ ਨਾ, ਤਾਂ ਉਹਨੂੰ ਐਂ ਹੋਊਗਾ ਮੈਂ ਛੇਤੀ ਘਰੇ ਜਾਵਾਂ ਯਾਰ, ਮੇਰੇ ਕਬੂਤਰ ਰੱਖੇ, ਮੈਂ ਆਪਦੇ ਕਬੂਤਰਾਂ ਨੂੰ ਦਾਣੇ ਪਾਉਣੇ, ਪਾਣੀ ਪਾਉਣੇ, ਕਬੂਤਰ ਮੇਰੀ ਵੇਟ ਕਰਦੇ ਹੋਣਗੇ, ਵਿਚਾਰੇ ਭੁੱਖੇ ਬੈਠੇ ਹੋਣਗੇ, ਮੈਂ ਉਹਨਾਂ ਨੂੰ ਟਾਈਮ ਸਿਰ ਦਾਣੇ ਪਾਉਣੇ, ਪਾਣੀ ਪਾਉਣਾ। ਜੋ ਕਿਤੇ ਤਾਂ ਵੀ ਸ਼ਹਿਰ ਬਾਜ਼ਾਰ ਵੀ ਚਲਾ ਜਾਵੇ, ਤਾਂ ਵੀ ਉਹਨੂੰ ਘਰ ਦੀ ਖਿੱਚ ਹੁੰਦੀ ਯਾਰ, ਕਬੂਤਰਾਂ ਦੇ ਵਿੱਚ ਧਿਆਨ ਹੁੰਦਾ, ਫਿਰਦਾ ਸ਼ਹਿਰ ਬਾਜ਼ਾਰ ਹੁੰਦਾ, ਧਿਆਨ ਉਹਦਾ ਕਬੂਤਰਾਂ ਦੇ ਵਿੱਚ ਹੁੰਦਾ, ਠੀਕ ਆ। ਤੇ ਦੂਜੀ ਗੱਲ ਕਹਿੰਦੇ ਆ ਕਿ ਕਬੂਤਰਬਾਜ਼ਾਂ ਦੇ ਬਈ ਜੇ ਵਿਆਹ ਹੋ ਜੇ ਔਲਾਦ ਨਹੀਂ ਹੁੰਦੀ, ਐਂ ਜੋ ਉਹਨਾਂ ਦੇ ਕਬੂਤਰ ਰੱਖੇ, ਕਬੂਤਰ ਉਜਾੜ ਭਾਲਦੇ ਹੁੰਦੇ ਆ। ਵੀਰੇ ਆਹ ਦੇਖੋ, ਆਹ ਕਬੂਤਰ ਵਰਗਾ ਹੀ ਪੱਠਾ ਰੱਬ ਨੇ ਦਿੱਤਾ। ਇਹਦਾ ਨਾਂ ਹੈਗਾ ਬਰਿੰਦਰਵੀਰ ਸਿੰਘ ਬਾਠ। ਤੇ ਆਹ ਦੇਖੋ ਆਪਣਾ ਕਬੂਤਰ ਵਰਗਾ ਪੱਠਾ, ਤੇ ਕਬੂਤਰਾਂ ਦੇ ਕੋਲੇ ਹੀ ਬੈਠਾ ਬਈ। ਧੁੱਪ ਸੁਕਾਉਂਦਾ ਪਿਆ, ਜਿਵੇਂ ਜਾਲ 'ਚ ਪਾਏ ਇਹਨਾਂ ਨੂੰ ਧੁੱਪ ਸੁਕਾਉਂਦੇ ਪਏ ਆਪਾਂ, ਉਵੇਂ ਇਹ ਪੱਠੇ ਨੂੰ ਵੀ ਧੁੱਪ ਸੁਕਾਈ ਜਾਂਦੇ ਆ ਵੀ ਚਲੋ ਪੱਠੇ ਨੂੰ ਧੁੱਪ ਸੁਕਾ ਦਈਏ। ਉੱਧਰੋਂ ਆਪਣੇ ਪੱਠੇ ਵੀ ਧੁੱਪਾਂ ਸੇਕੀ ਜਾਂਦੇ ਆ, ਉਡਾਰੀਆਂ ਮਾਰਦੇ ਉੱਡ ਉੱਡ ਬਹਿੰਦੇ ਆ, ਉੱਧਰੋਂ ਜਾਲ ਦੇ ਵਿੱਚ ਉੱਡ ਉੱਡ ਬਹਿੰਦੇ, ਉੱਧਰੋਂ ਆਹ ਛਤਰੀ ਵਾਲੇ ਪੱਠੇ ਉੱਡ ਉੱਡ ਬਹਿੰਦੇ ਆ, ਤੇ ਉੱਧਰ ਆਪਾਂ ਆਪਣੇ ਪੱਠੇ ਨੂੰ ਵੀ ਧੁੱਪ ਸੁਕਾਈ ਜਾਂਦੇ ਆ। ਬਥੇਰੀਆਂ ਰਸਤੇ 'ਚ ਵੀਰੇ ਆਪਣੇ ਵੀ ਭਾਨੀਆਂ ਬਹੁਤ ਮਾਰੀਆਂ ਸੀ ਲੋਕਾਂ ਨੇ, ਕਹਿੰਦੇ ਸੀ ਮੁੰਡੇ ਦੇ ਕਬੂਤਰ ਰੱਖੇ ਆ, ਮੁੰਡਾ ਕਬੂਤਰ ਉਡਾਉਂਦਾ, ਮੁੰਡਾ ਕਬੂਤਰਬਾਜ਼ ਆ, ਫਲਾਨਾ ਧਿਉਂਕਾ। ਤੇ ਆਹ ਦੇਖੋ ਬਈ, ਜਦੋਂ ਹੋਣ ਤੇ ਆ ਵੀਰੇ ਵਹਿੰਦੇ ਹੋਏ ਤਾਂ ਜਿੱਥੇ ਸੰਜੋਗ ਹੋਣ ਉੱਥੇ ਹੋ ਹੀ ਜਾਣਾ, ਜਿੱਡੀਆਂ ਮਰਜ਼ੀ ਭਾਨੀਆਂ ਮਾਰ ਲਓ, ਜੋ ਮਰਜ਼ੀ ਕਰ ਲਓ। ਤੇ ਕਹਿੰਦੇ ਹੁੰਦੇ ਆ ਕਿ ਜੇ ਕਬੂਤਰਬਾਜ਼ਾਂ ਦੇ ਵਿਆਹ ਹੋ ਜਾਏ, ਉਹਨਾਂ ਦੇ ਔਲਾਦ ਨਹੀਂ ਹੁੰਦੀ, ਉਹਨਾਂ ਦੇ ਕਬੂਤਰ ਰੱਖੇ ਫਲਾਨਾ। ਆਹ ਦੇਖੋ ਵੀਰੇ, ਰੱਬ ਨੇ ਪਹਿਲੀ ਵਾਰੀ ਦਿੱਤਾ, ਆਪਣਾ ਪੁੱਤ ਹੀ ਦਿੱਤਾ, ਠੀਕ ਆ। ਤੇ ਉਹਨਾਂ ਹੰਕਾਰੀਆਂ ਦੇ, ਉਹਨਾਂ ਭਾਨੀ ਮਾਰਾਂ ਦੇ ਮੂੰਹ ਭੱਜ ਗਏ, ਮੂੰਹ ਬੰਦ ਹੋ ਗਏ, ਠੀਕ ਆ। ਵਿਆਹ ਵੀ ਹੋ ਗਿਆ, ਰੱਬ ਨੇ ਆਪਾਂ ਨੂੰ ਪੁੱਤ ਵੀ ਵਧੀਆ ਸੋਹਣਾ ਪੁੱਤ ਦੇਤਾ, ਗੁਗਲੂ ਜਿਹਾ, ਹਨਾ ਵਰਿੰਦਰ? ਓਏ ਵਰਿੰਦਰ ਪੁੱਤ, ਜਦੋਂ ਮੈਂ ਕਿਤੇ ਜਾਇਆ ਕਰੂ, ਕਬੂਤਰਾਂ ਨੂੰ ਪਾਣੀ ਦਾਣੇ ਪਾਇਆ ਕਰੇਗਾ ਮਗਰੋਂ? ਇਹ ਸਾਡਾ ਚੋਬਰ ਪਾਣੀ ਦਾਣੇ ਪਾਇਆ ਕਰੂਗਾ ਜਦੋਂ ਆਪਾਂ ਕਿਤੇ ਬਾਈ ਬਾਜੀ ਬੂਜੀ ਤੇ ਜਾਇਆ ਕਰਾਂਗੇ।
ਤੇ ਬਾਕੀ ਆਪਣੇ ਕਬੂਤਰ ਛੱਡੇ ਹੋਏ ਜਾਲ ਦੇ ਵਿੱਚ, ਅੱਧੇ ਛਤਰੀ ਤੇ ਉੱਡ ਉੱਡ ਬਹਿੰਦੇ ਆ, ਉਹ ਦੂਜੇ ਜਾਲ ਦੇ ਵਿੱਚ ਪਾਉਂਦੇ ਆ ਖੌਰੂ, ਧਮਾਲਾਂ ਪਾਈ ਜਾਂਦੇ ਆ। ਤੇ ਆਹ ਜਾਲ ਵਾਲੇ ਇੱਧਰ, ਆਹ ਜਾਲ ਵਾਲੇ ਨਜ਼ਾਰੇ ਲੈਂਦੇ ਆ, ਛਤਰੀਆਂ ਤੇ ਉੱਡ ਉੱਡ ਬਹਿੰਦੇ ਆ ਬਈ, ਪੂਰੀ ਮੌਜ ਮਸਤੀ ਮਨਾਉਂਦੇ ਪਏ ਆ। ਕਿਤੇ ਛਤਰੀ ਤੋਂ ਉੱਡ ਕੇ ਉੱਧਰ ਨੂੰ ਚਲੇ ਗਏ, ਕਿਤੇ ਉੱਧਰ ਨੂੰ ਚਲੇ ਗਏ, ਉੱਧਰੋਂ ਜਾਲ ਵਾਲੇ ਕਬੂਤਰ ਆਪਣੇ ਉੱਡੇ ਫਿਰਦੇ, ਇੱਧਰ ਨੂੰ ਚਲੇ ਗਏ, ਉੱਧਰ ਨੂੰ ਚਲੇ ਗਏ। ਤੇ ਬਾਈ ਜੇ ਕਿਸੇ ਆਂਢ ਗੁਆਂਢ 'ਚ ਕਿਸੇ ਵੀਰ ਭਰਾ ਦੇ ਧੀ ਪੁੱਤ ਨਹੀਂ ਨਾ ਹੁੰਦਾ, ਤਾਂ ਉਹਨੂੰ ਵੀਰੇ ਉਹਨਾਂ ਕੋਲ ਕਬੂਤਰਾਂ ਰੱਖਣ ਦੀ ਸਲਾਹ ਦਿਓ, ਉਹਨਾਂ ਕਹੋ ਵੀਰੇ ਕਬੂਤਰ ਰੱਖ ਘਰੇ, ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਆਥਣ ਸਵੇਰ ਦਾਣੇ ਪਾ, ਪਾਣੀ ਪਾ, ਵੀਰੇ ਰੱਬ ਤੇਰੀ ਜ਼ਰੂਰ ਸੁਣੂਗਾ। ਨਾਲੇ ਬੇਜ਼ੁਬਾਨੇ ਜਾਨਵਰ ਕੀ ਉਜਾੜ ਭਾਲਣਗੇ ਯਾਰ ਬਈ, ਇਹਨਾਂ ਬੇਜ਼ੁਬਾਨੇ ਜਾਨਵਰਾਂ ਨੇ ਵਿਚਾਰਿਆਂ ਨੇ ਕੀ ਉਜਾੜ ਭਾਲਣੀ, ਜਿਹੜੇ ਆਪਣੇ ਹੱਥਾਂ ਵੱਲ ਵੇਂਹਦੇ, ਆਪਣੇ ਮੂੰਹ ਵੱਲ ਵੇਂਹਦੇ ਵੀ ਕਦੋਂ ਸਾਡਾ ਮਾਲਕ ਆਊ, ਕਦੋਂ ਸਾਨੂੰ ਦਾਣੇ ਪਾਊ, ਕਦੋਂ ਪਾਣੀ ਪਾਊ ਤੇ ਅਸੀਂ ਆਪਦਾ ਢਿੱਡ ਭਰਾਂਗੇ। ਇਹ ਬੇਜ਼ੁਬਾਨੇ ਜਾਨਵਰਾਂ ਨੇ ਯਾਰ ਵਿਚਾਰਿਆਂ ਨੇ ਕੀ ਬਈ ਉਜਾੜ ਭਾਲਣਾ ਦੱਸੋ। ਇਹ ਤਾਂ ਲੋਕਾਂ ਦੇ ਬਈ ਵਹਿਮ ਬਣਾਏ ਆ, ਜਿੰਨੇ ਮੂੰਹ ਓਨੀਆਂ ਗੱਲਾਂ। ਮਾੜੀ ਸੋਚ ਵਾਲੇ ਦੀ ਇਹ ਸੋਚ ਹੁੰਦੀ ਆ ਕਿ ਕਬੂਤਰ ਉਜਾੜ ਭਾਲਦੇ, ਘਰਾਂ ਦੇ ਵਿੱਚ ਰੱਖਣੇ ਨਹੀਂ ਚਾਹੀਦੇ, ਛੱਤਾਂ ਦੇ ਉੱਤੇ ਕਬੂਤਰ ਨਹੀਂ ਰੱਖਣੇ ਚਾਹੀਦੇ ਬਾਈ ਜੀ, ਕਬੂਤਰ ਰੱਖਣੇ ਮਾੜੇ ਹੁੰਦੇ, ਫਲਾਨਾ ਹੁੰਦੇ। ਕੀ ਮਾੜਾ ਵੀਰੇ, ਆਹ ਛੱਤ ਦੇ ਉੱਤੇ ਰੱਖੇ ਆਪਣਾ ਕੀ ਮਾੜਾ ਹੋ ਗਿਆ? ਰੱਬ ਨੇ ਆਪਾਂ ਨੂੰ ਵਧੀਆ ਪਹਿਲੀ ਵਾਰੀ ਪੁੱਤ ਦਿੱਤਾ, ਉਹ ਠੀਕ ਆ, ਰੱਬ ਨੇ ਬਹੁਤ ਸੋਹਣੀ ਗੱਲ ਆਪਣਾ ਪਹਿਲੀ ਵਾਰ ਕੀ ਆਪਣਾ ਦੁੱਧ ਚਿੱਟਾ ਕਬੂਤਰ ਵਰਗਾ ਪੁੱਤ ਦੇਤਾ ਬਈ, ਤੇ ਆਪਣਾ ਕੀ ਮਾੜਾ ਕਰਤਾ ਦੱਸੋ, ਕੀ ਮਾੜਾ ਹੋ ਗਿਆ ਕਬੂਤਰ ਰੱਖਣ ਦਾ? ਇਹ ਤਾਂ ਬਈ ਲੋਕਾਂ ਦੇ ਵਹਿਮ ਆ ਯਾਰ, ਜਿੰਨੇ ਮੂੰਹ ਓਨੀਆਂ ਗੱਲਾਂ। ਜਿਨ੍ਹਾਂ ਨੂੰ ਘਰੇ ਕੁੱਤਾ ਨਹੀਂ ਪੁੱਛਦਾ, ਉਹ ਸਾਰੀ ਗੱਲਾਂ ਕਰਨ ਲੱਗ ਜਾਂਦੇ ਆ। ਇਹੋ ਜਿਹੇ ਘਟੀਆ ਤੇ ਫੁੱਦੂ ਲੋਕ, ਮੈਂ ਤਾਂ ਫੁੱਦੂ ਕਹੂੰਗਾ, ਜਿਹੜਾ ਬੰਦਾ ਕਬੂਤਰਬਾਜ਼ ਨੂੰ ਮਾੜਾ ਬੋਲਦਾ ਉਹ ਤਾਂ ਫੁੱਦੂ ਲੋਕ ਹੁੰਦੇ ਉਹ। ਕਬੂਤਰਬਾਜ਼ ਬੰਦੇ ਕਦੇ ਘਰੋਂ ਨਹੀਂ ਛੇਤੀ ਜਾਊਗਾ, ਜਦੋਂ ਹੋਊਗਾ ਤੁਹਾਨੂੰ ਘਰੇ ਹੀ ਮਿਲੂਗਾ, ਠੀਕ ਆ। ਤੇ ਜੇ ਕਿਤੇ ਜਾ ਵੜੂ ਤੇ ਮਿੰਟੋ ਮਿੰਟ ਵੀਰੇ ਘਰ ਦੀ ਖਿੱਚ ਕਰੂਗਾ, ਮੈਂ ਘਰੇ ਜਾਣਾ ਆਪਦੇ ਕਬੂਤਰਾਂ ਕੋਲੇ। ਆਥਣ ਸਵੇਰ ਸਾਰੀ ਦਿਹਾੜੀ ਸਵੇਰੇ ਆਪਣੀ ਇਹਨਾਂ ਕਬੂਤਰਾਂ 'ਚ ਲੰਘ ਜਾਂਦੀ, ਆਪਾਂ ਕੀ ਕਿਸੇ ਦਾ ਮਾੜਾ ਸੋਚਾਂਗੇ ਯਾਰ। ਕਬੂਤਰਬਾਜ਼ਾਂ ਨੂੰ ਸਾਰੇ ਮਾੜਾ ਕਹਿੰਦੇ ਆ ਨਾ, ਪਰ ਕਬੂਤਰਬਾਜ਼ ਕਦੇ ਵੀ ਮਾੜੇ ਨਹੀਂ ਹੁੰਦੇ। ਮਾੜੇ ਤਾਂ ਉਹ ਹੁੰਦੇ ਘਟੀਆ ਲੋਕ ਭੈਣ, ਜਿਨ੍ਹਾਂ ਦੇ ਦਿਲ 'ਚ ਖੋਟ ਆ। ਤੇ ਬਾਕੀ ਬਈ ਵੀਡੀਓ ਕਿਵੇਂ ਲੱਗੀ, ਵੀਡੀਓ ਸ਼ੇਅਰ ਕਰ ਦਿਓ। ਤੇ ਬਾਕੀ ਆਪਣਾ ਛੋਟਾ ਕਬੂਤਰ ਕਿੱਦਾਂ ਲੱਗਾ ਦੱਸਿਓ ਜਰੂਰ ਸਾਰੇ ਭਰਾ। ਆਪਾਂ ਅੱਜ ਇਹਨੂੰ ਧੁੱਪ ਸੁਕਾਉਂਦੇ ਪਏ ਤਾਂ ਕੋਠੇ ਤੇ। ਪੱਠਾ ਕਬੂਤਰਾਂ ਵੱਲ ਵੇਖ ਵੇਖ ਖੁਸ਼ ਹੋਈ ਜਾਂਦਾ ਰਹਿੰਦਾ। ਜੋ ਕਬੂਤਰ ਤਾਂ ਇਹ ਥੱਲੇ ਪਿਆ ਹੁੰਦਾ, ਕਬੂਤਰ ਉੱਤੇ ਗੁੜਕਦੇ ਮੂੰਹ ਵੱਲ ਵੇਖਣ ਲੱਗ ਜਾਂਦੇ ਕਿ ਨਹੀਂ ਇਹ ਬੋਲਦੇ ਆ। ਬਾਕੀ ਆਪਣੇ ਕਬੂਤਰ ਲੈਂਦੇ ਆ ਨਜ਼ਾਰੇ। ਤੇ ਅੱਜ ਦੀ ਵੀਡੀਓ 'ਚ ਬਾਈ ਜੀ ਇੰਨਾ ਹੀ। ਤੇ ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਲਾਈਕ ਕਰ ਦਿਓ। ਤੇ ਬਾਈ ਕਬੂਤਰ ਹਜੇ ਬਾਹਲੀ ਛੇਤੀ ਨਾ ਕਰਿਓ ਕੱਢਣ ਦੀ। ਜਿੱਥੇ ਆਪਾਂ 2-3 ਮਹੀਨੇ, 4 ਮਹੀਨੇ ਸਿਆਲ ਦੇ ਕੱਢ ਲਏ, ਬੰਦ ਰੱਖ ਲਏ, ਉੱਥੇ ਵੀਰੇ 1.5-2 ਮਹੀਨੇ ਹੋਰ ਬੰਦ ਰੱਖ ਲਓ, ਕੋਈ ਚੱਕਰ ਨਹੀਂ ਪੈਂਦਾ ਵੀਰੇ। ਇੱਕ ਇੱਕ ਕਬੂਤਰ ਕੀਮਤੀ ਆ ਬਾਜੀ ਲਈ, ਇੱਕ ਇੱਕ ਕਬੂਤਰ। ਇੱਕ ਕਬੂਤਰ ਗਵਾਚ ਗਿਆ ਸਮਝ ਲਓ ਬਹੁਤ ਘਾਟਾ ਪੈ ਗਿਆ ਵੀਰੇ। ਇੱਕ ਇੱਕ ਕਬੂਤਰ, ਇੱਕ ਇੱਕ ਬੱਚਾ ਕੀਮਤੀ ਆ ਬਾਜੀ ਲਈ। ਇਸ ਕਰਕੇ ਬਾਹਲੀ ਕਾਹਲੀ ਨਾ ਕਰਿਓ ਬਈ। ਆਪਾਂ ਵੀ ਘੱਟੋ ਘੱਟ 1.5-2 ਮਹੀਨਿਆਂ ਨੂੰ ਕੱਢਣੇ ਆ। ਜਦੋਂ ਆਹ ਬੱਚੇ ਦੂਜੇ ਜਿਹੜੇ ਛੋਟੇ ਆ ਉਡਾਉਣੇ, ਇਹ ਆਪਾਂ ਉਡਾਉਣੇ ਆ ਬਾਈ ਜੀ, ਜਦੋਂ ਦੋ ਦੋ ਕਲੀਆਂ ਝਾੜ ਗਏ ਉਦੋਂ ਕੱਢਾਂਗੇ, ਥੋੜ੍ਹੇ ਅੱਡੇ ਲਾ ਕੇ ਫੇਰ ਬੰਦ ਕਰ ਲਾਂਗੇ। ਤੇ ਦੂਜੇ ਜਿਹੜੇ ਆ 10-12 ਫਿਰਦਾ ਉੱਡਿਆ, ਤੇ ਇਹਨਾਂ ਨੂੰ ਬਈ ਆਪਾਂ ਕੱਢਣਾ ਵਾ ਜਾ ਕੇ ਜਦੋਂ ਕਣਕ ਕੁਣਕ ਵੱਢਣ ਲੱਗ ਗਏ ਉਦੋਂ।
ਚੜ੍ਹੇ ਵਿਸਾਖ ਇਹਨਾਂ ਨੂੰ ਕੱਢਣਾ ਸ਼ੁਰੂ ਕਰਾਂਗੇ ਤੇ ਜੇਠ ਹਾੜ੍ਹ ਦੀਆਂ ਮਹੀਨਿਆਂ 'ਚ ਬਾਜ਼ੀਆਂ ਛੱਡਾਂਗੇ ਇਹਨਾਂ ਨੂੰ ਲੋਆਂ ਵਾਲੀਆਂ, ਤੇ ਬੱਚੇ ਜਿਹੜੇ ਦੂਜੇ ਕਲੀਆਂ ਵਾਲੇ ਆ, ਉਹ ਪਹਿਲਾਂ ਵਾਲੀਆਂ ਬਾਜ਼ੀਆਂ ਛੱਡ ਲਾਂਗੇ। ਤੇ ਵੇਖੋ ਬਈ ਲੈਂਦੇ ਨਜ਼ਾਰੇ, ਮੌਜ ਮਸਤੀਆਂ ਐਨ ਕਰਦੇ ਆ ਆਪਦੀਆਂ, ਉੱਡਦੇ ਬਹਿੰਦੇ, ਨਜ਼ਾਰੇ ਲੈਂਦੇ ਆ ਬਈ ਇਹ। ਕੀ ਮਾੜਾ ਇਹਨਾਂ ਨੇ ਵਿਚਾਰਿਆਂ ਨੇ ਆਪਣਾ ਕਰਤਾ, ਦੱਸੋ। ਨਜ਼ਾਰੇ ਲਓ ਨਜ਼ਾਰੇ। ਚਲੋ ਠੀਕ ਆ ਬਾਈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ, ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਆਹ ਦੇਖੋ ਕਬੂਤਰ ਵੀ ਆਪਣਾ ਕਬੂਤਰਾਂ ਵੱਲ ਵੇਂਹਦਾ।